ਅੱਜ ਦੇ ਮੀਡੀਆ ਸਰਦਲ ਪ੍ਰੋਗਰਾਮ ਦੇ ਵਿੱਚ ਤੁਹਾਡਾ ਸਵਾਗਤ ਹੈ। ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀਆਂ ਚੋਣਾਂ ਇੱਕ ਵਾਰ ਅੱਗੇ ਪੈ ਗਈਆਂ ਨੇ। ਕਹਿਣ ਦਾ ਭਾਵ ਕਿ ਨੇੜ ਭਵਿੱਖ ਦੇ ਵਿੱਚ ਇਹ ਚੋਣਾਂ ਨਹੀਂ ਹੋਣ ਵਾਲੀਆਂ। ਦੂਜੇ ਬੰਨੇ ਪੰਜ ਮੈਂਬਰੀ ਧਿਰ ਨੂੰ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਜਨਰਲ ਇਜਲਾਸ ਵਾਸਤੇ ਜਿਹੜਾ 11 ਅਗਸਤ ਨੂੰ ਸੱਦਿਆ ਗਿਆ, ਇਸ ਸੰਬੰਧੀ ਤੇਜਾ ਸਿੰਘ ਸਮੁੰਦਰੀ ਹਾਲ ਉੱਤੇ ਭਾਵੇਂ ਨਾਂਹ ਕਰ ਦਿੱਤੀ ਹੈ, ਪਰੰਤੂ ਨਾਲ ਹੀ ਭਾਈ ਗੁਰਦਾਸ ਹਾਲ ਦੇਣ ਦੀ ਪੇਸ਼ਕਸ਼ ਕੀਤੀ ਹੈ। ਹੁਣ ਵੇਖਣਾ ਹੋਵੇਗਾ ਕਿ ਪੰਜ ਮੈਂਬਰੀ ਧਿਰ ਕੀ ਆਪਣਾ ਜਿਹੜਾ ਇਜਲਾਸ ਉਹ ਭਾਈ ਗੁਰਦਾਸ ਹਾਲ ਵਿਖੇ ਕਰੇਗੀ ਜਾਂ ਤੇਜਾ ਸਿੰਘ ਸਮੁੰਦਰੀ ਹਾਲ ਸੰਬੰਧੀ ਹਾਲੇ ਹੋਰ ਸ਼੍ਰੋਮਣੀ ਕਮੇਟੀ ਕੋਲ ਗੁਹਾਰ ਲਗਾਏਗੀ, ਅਰਜ਼ੋਈ ਕਰੇਗੀ। ਪੰਜ ਮੈਂਬਰੀ ਧਿਰ ਦੀ ਸੀਨੀਅਰ ਲੀਡਰਸ਼ਿਪ ਦੀ ਅੱਜ ਬਾਅਦ ਦੁਪਹਿਰ ਚੰਡੀਗੜ੍ਹ ਦੇ ਵਿੱਚ ਅਹਿਮ ਬੈਠਕ ਵੀ ਹੋ ਰਹੀ ਹੈ। ਦੱਸਿਆ ਜਾ ਰਿਹਾ ਹੈ ਕਿ ਪੰਜ ਮੈਂਬਰੀ ਧਿਰ ਵੱਲੋਂ ਜਨਰਲ ਇਜਲਾਸ ਵਾਸਤੇ ਵੱਖ-ਵੱਖ ਹੋਰ ਜਗ੍ਹਾਵਾਂ ਉੱਤੇ ਵੀ ਨਜ਼ਰ ਫੇਰੀ ਜਾ ਰਹੀ ਹੈ। ਨਿਹੰਗ ਸਿੰਘਾਂ ਨਾਲ ਸੰਬੰਧਿਤ ਗੁਰਦੁਆਰਾ ਬੁਰਜ ਅਕਾਲੀ ਛਾਉਣੀ, ਜਿਹੜਾ ਗੁਰਦੁਆਰਾ ਅੰਮ੍ਰਿਤਸਰ ਦਰਬਾਰ ਸਾਹਿਬ ਦੇ ਨੇੜੇ ਹੀ ਹੈ, ਉੱਥੇ ਵੀ ਪੰਜ ਮੈਂਬਰੀ ਧਿਰ ਵੱਲੋਂ ਆਪਣੇ ਇਜਲਾਸ ਨੂੰ ਕਰਾਉਣ ਦੀ ਚਰਚਾ ਜਿਹੜੀ ਹੈ ਹੋ ਰਹੀ ਹੈ, ਆਪਸ ਦੇ ਵਿੱਚ ਸਲਾਹ ਮਸ਼ਵਰਾ ਹੈ। ਪਰੰਤੂ ਵਧੇਰੇ ਕਰਕੇ ਅੱਜ ਜਿਹੜੀ ਹੈ ਚੰਡੀਗੜ੍ਹ ਦੇ ਵਿੱਚ ਹੋਣ ਵਾਲੀ ਅਹਿਮ ਬੈਠਕ ਦੇ ਵਿੱਚ ਅਜਿਹੇ ਸਾਰੇ ਮਾਮਲਿਆਂ ਉੱਤੇ ਜਿਹੜਾ ਅੰਤਿਮ ਨਿਰਣਾ ਲਿਆ ਜਾਏਗਾ। ਹਾਲੇ ਪੰਜ ਮੈਂਬਰੀ ਧਿਰ ਦੇ ਵਿੱਚ ਇਹ ਰੌਲ ਕਚੌਲਾ ਹੀ ਹੈ ਕਿ ਜਿਹੜੀ ਹੈ ਪ੍ਰਧਾਨ ਦਾ ਚਿਹਰਾ ਮੋਹਰਾ ਜਿਹੜਾ ਸਾਹਮਣੇ ਲਿਆਉਣਾ ਹੈ, ਉਹ ਸਰਬਸੰਮਤੀ ਦੇ ਨਾਲ ਜਾਂ ਜਮਹੂਰੀ ਤਰੀਕੇ ਦੇ ਨਾਲ ਲਿਆਂਦਾ ਜਾਵੇ। ਬੀਬੀ ਜਗੀਰ ਕੌਰ ਵੱਲੋਂ ਜਿਹੜੀ ਹੈ ਪਿਛਲੇ ਦਿਨੀਂ ਚੰਡੀਗੜ੍ਹ ਦੇ ਵਿੱਚ ਦੇਰ ਸ਼ਾਮੀ ਬੈਠਕ ਹੁੰਦੀ ਹੈ, ਉਹਦੇ ਵਿੱਚ ਵੀ ਇਹ ਮਾਮਲਾ ਵੱਡੇ ਪੱਧਰ ਉੱਤੇ ਉਠਾਇਆ ਸੀ ਕਿ ਡੈਮੋਕ੍ਰੈਟਿਕ ਵੇ ਦੇ ਨਾਲ, ਕਹਿਣ ਦਾ ਭਾਵ ਕਿ ਜਮਹੂਰੀ ਤਰੀਕੇ ਦੇ ਨਾਲ ਪ੍ਰਧਾਨ ਦੀ ਚੋਣ ਹੋਣੀ ਬਹੁਤ ਜ਼ਰੂਰੀ ਹੈ। ਪਰ ਸੂਤਰਾਂ ਦੇ ਹਵਾਲੇ ਤੋਂ ਜਿਹੜੀ ਗੱਲ ਸਾਹਮਣੇ ਆ ਰਹੀ ਹੈ, ਵਧੇਰੇ ਕਰਕੇ ਜਿਹੜੀ ਹੈ ਪੰਜ ਮੈਂਬਰੀ ਧਿਰ ਦੀ ਸੀਨੀਅਰ ਲੀਡਰਸ਼ਿਪ ਉਹ ਸਰਬਸੰਮਤੀ ਨਾਲ ਪ੍ਰਧਾਨ ਤੇ ਹੋਰ ਅਹੁਦੇਦਾਰ ਚੁਣਨ ਦੇ ਹੱਕ ਦੇ ਵਿੱਚ ਹੈ। ਅਜਿਹੇ ਦੇ ਵਿੱਚ ਬੀਬੀ ਜਗੀਰ ਕੌਰ ਫਿਲਹਾਲ ਭਾਵੇਂ ਇਸ ਮੁੱਦੇ ਉੱਤੇ ਇੱਕ ਵਾਰ ਇਕੱਲੇ ਪੈਂਦੇ ਵਿਖਾਈ ਦੇ ਰਹੇ ਨੇ। ਖੈਰ, ਜਿਹੜਾ ਇਸ ਮਾਮਲੇ ਦੇ ਵਿੱਚ ਵੀ ਅੰਤਿਮ ਫੈਸਲਾ ਉਹ ਜਿਹੜੀ ਚੰਡੀਗੜ੍ਹ ਦੇ ਵਿੱਚ ਸੀਨੀਅਰ ਲੀਡਰਸ਼ਿਪ ਦੀ ਅੱਜ ਦੇਰ ਬਾਅਦ ਦੁਪਹਿਰ ਤੋਂ ਦੇਰ ਸ਼ਾਮ ਤੱਕ ਹੋਣ ਵਾਲੀ ਬੈਠਕ ਦੇ ਵਿੱਚ ਹੋਏਗਾ ਅੰਤਿਮ ਫੈਸਲਾ। ਵੇਖਣ ਵਾਲੀ ਗੱਲ ਹੋਏਗੀ ਕਿ ਕੀ ਫੈਸਲਾ ਲਿਆ ਜਾਏਗਾ, ਕਿ ਜੇ ਚੋਣ ਸਰਬਸੰਮਤੀ ਤਰੀਕੇ ਦੇ ਨਾਲ ਬਹੁਸੰਮਤੀ ਦਾਇਰੇ ਦੇ ਵਿੱਚ ਹੋਏ, ਉਹ ਪੈਟਰਨ ਅਪਣਾਇਆ ਜਾਏ ਜਾਂ ਜਮਹੂਰੀ ਡੈਮੋਕ੍ਰੈਟਿਕ ਤਰੀਕਾ। ਖੈਰ, ਇਹਦੇ ਉੱਤੇ ਪੰਜ ਮੈਂਬਰੀ ਧਿਰ ਦੇ ਨਾਲ ਨਾਲ ਪੰਥਕ ਹਲਕਿਆਂ ਦੇ ਵਿੱਚ ਵੀ ਵੱਡੇ ਪੱਧਰ ਉੱਤੇ ਚਰਚਾ ਮਗੀ ਹੋਈ ਹੈ। ਪ੍ਰਧਾਨਗੀ ਦੀ ਦੌੜ ਦੇ ਵਿੱਚ ਹਾਲੇ ਮੋਟੇ ਤੌਰ ਤੇ ਦੋ ਚਿਹਰੇ ਹੀ ਸਾਹਮਣੇ ਆਏ ਨੇ, ਬੀਬੀ ਸਤਵੰਤ ਕੌਰ ਤੇ ਸਾਬਕਾ ਜਥੇਦਾਰ ਗਿਆਨੀ ਹਰਪ੍ਰੀਤ ਸਿੰਘ। ਭਾਵੇਂ ਗਿਆਨੀ ਹਰਪ੍ਰੀਤ ਸਿੰਘ ਨੇ ਆਪਣੇ ਨਾਂ ਦੀ ਜਿਹੜੀ ਹੈ ਉੱਠੀ ਪੇਸ਼ਕਸ਼ ਵਾਪਸ ਲਈ ਹੈ ਤੇ ਉਹਨਾਂ ਨੇ ਪ੍ਰੋੜਤਾ ਕੀਤੀ ਬੀਬੀ ਸਤਵੰਤ ਕੌਰ ਸੰਬੰਧੀ। ਪਰੰਤੂ ਇਸ ਮੁੱਦੇ ਤੇ ਵੀ ਜਿਹੜਾ ਅੰਤਿਮ ਫੈਸਲਾ ਦੱਸਿਆ ਜਾ ਰਿਹਾ ਕਿ ਪੰਜ ਮੈਂਬਰੀ ਧਿਰ ਦੀ ਜਿਹੜੀ ਹੈ ਕੋਰ ਕਮੇਟੀ, ਭਾਵੇਂ ਉਹ ਅਧਿਕਾਰ ਤੌਰ ਤੇ ਨਹੀਂ ਬਣੀ ਹੋਈ, ਪਰੰਤੂ ਫਿਰ ਵੀ ਕੋਰ ਡਿਸੀਜਨ ਇਸ ਸਾਰੇ ਮਾਹੌਲ ਉੱਤੇ ਲਵੇਗੀ ਕਿ ਕੌਣ ਹੋਏਗਾ ਪੰਜ ਮੈਂਬਰੀ ਧਿਰ ਵੱਲੋਂ, ਜਾਂ ਜਿਹੜਾ ਮੁੜ ਸੁਰਜੀਤ ਹੋ ਰਿਹਾ ਸ਼੍ਰੋਮਣੀ ਅਕਾਲੀ ਦਲ, ਉਹਦਾ ਪ੍ਰਧਾਨ। ਇਸ ਵੇਲੇ ਵੱਡੇ ਪੱਧਰ ਉੱਤੇ ਨਜ਼ਰਾਂ ਇਸ ਮਾਹੌਲ ਉੱਤੇ ਵੀ ਲੱਗੀਆਂ ਹੋਈਆਂ ਨੇ। ਖੈਰ, ਅੱਜ ਸਾਚਾ ਗੁਰੂ ਲਾਧੋ ਰੇ ਦਿਵਸ ਹੈ, ਕਹਿਣ ਦਾ ਭਾਵ ਕਿ ਰੱਖੜੀ ਦਾ ਦਿਨ ਹੈ। ਬਾਬਾ ਬਕਾਲਾ ਵਿਖੇ ਇਹ ਦਿਵਸ ਸਾਚਾ ਗੁਰੂ ਲਾਧੋ ਰੇ ਵੱਡੇ ਪੱਧਰ ਉੱਤੇ ਮਨਾ ਰਿਹਾ, ਵੱਡੇ ਪੱਧਰ ਉੱਤੇ ਸੰਗਤਾਂ ਨਤਮਸਤਕ ਹੋ ਰਹੀਆਂ ਨੇ। ਪੰਜਾਬ ਸਰਕਾਰ ਵੱਲੋਂ ਵੀ ਅੱਜ ਰਾਜ ਪੱਧਰੀ ਦਿਵਸ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦੀ ਰਹਿਨੁਮਾਈ ਹੇਠ ਮਨਾਇਆ ਜਾ ਰਿਹਾ। ਖੈਰ, ਪੰਜਾਬ ਜਾਂ ਹਿੰਦੁਸਤਾਨ ਤਿੱਥੀਆਂ ਤਿਉਹਾਰਾਂ ਦਾ ਦਿਨ ਹੈ। ਰੱਖੜੀ ਉੱਤੇ ਵੀ ਅੱਜ ਵੱਡੇ ਪੱਧਰ ਉੱਤੇ ਕਈ ਸ਼ਹਿਰਾਂ ਦੇ ਵਿੱਚ ਵੱਖ-ਵੱਖ ਤਰ੍ਹਾਂ ਦੇ ਜਿਹੜੇ ਪ੍ਰੋਗਰਾਮ ਨੇ ਉਹ ਹੋ ਰਹੇ ਨੇ। ਕਈ ਧਾਰਮਿਕ ਸਥਾਨਾਂ ਉੱਤੇ ਵੀ ਜਿਹੜੀ ਰੱਖੜ ਪੁੰਨਿਆ ਉਹ ਵੱਡੇ ਪੱਧਰ ਉੱਤੇ ਮਨਾਈ ਜਾ ਰਹੀ ਹੈ। ਗੱਲ ਕਰ ਲਈਏ ਕੌਮਾਂਤਰੀ ਪੱਧਰ ਦੀ, ਤਾਂ ਜਿਹੜੀ ਤਾਜ਼ਾ ਤਰੀਨ ਗੱਲ ਨਿਕਲ ਕੇ ਸਾਹਮਣੇ ਆਈ ਹੈ ਕਿ 15 ਅਗਸਤ ਨੂੰ ਅਲਾਸਕਾ ਵਿਖੇ ਅਮਰੀਕੀ ਸਦਰ ਡੋਨਾਲਡ ਟਰੰਪ ਤੇ ਰੂਸੀ ਜਿਹੜੇ ਮੁਖੀ ਨੇ ਵਲਾਦੀਮੀਰ ਪੁਤਿਨ, ਉਹਨਾਂ ਦੀ ਇੱਕ ਬੈਠਕ ਹੋਏਗੀ ਅਲਾਸਕਾ ਵਿਖੇ 15 ਅਗਸਤ ਨੂੰ, ਜਿਹੜੀ ਤੈਅ ਹੋਈ ਹੈ। ਡੋਨਾਲਡ ਟਰੰਪ ਵੱਲੋਂ ਸੋਸ਼ਲ ਸਾਈਟ ਉੱਤੇ ਇਹ ਜਿਹੜੀ ਹੈ ਆਪਣੀ ਜਾਣਕਾਰੀ ਸਾਂਝੀ ਕੀਤੀ ਹੈ ਦੁਨੀਆ ਸਾਹਮਣੇ, ਤੇ ਦੁਨੀਆ ਦੀ ਨਜ਼ਰ ਇਸ ਬੈਠਕ ਉੱਤੇ ਵੱਡੇ ਪੱਧਰ ਉੱਤੇ ਲੱਗੀ ਹੈ, ਕਿਉਂਕਿ ਇਨ੍ਹੀਂ ਦਿਨੀਂ ਜਿਹੜਾ ਧਰੁਵੀਕਰਨ ਹੋ ਰਿਹਾ ਵੱਖ-ਵੱਖ ਦੇਸ਼ਾਂ ਦਾ, ਦੇਸ਼ਾਂ ਦੇ ਵਿੱਚ ਵੱਡੇ ਪੱਧਰ ਉੱਤੇ ਧੜੇਬੰਦੀ ਬਣਦੀ ਵਿਖਾਈ ਦੇ ਰਹੀ ਹੈ। ਇੱਕ ਬੰਨੇ ਰੂਸ ਵੀ ਹੈ, ਦੂਜੇ ਬੰਨੇ ਅਮਰੀਕਾ ਵੀ ਹੈ ਤੇ ਕੁਝ ਹੋਰ ਦੇਸ਼ ਵੀ ਨੇ। ਭਾਰਤ ਵੀ ਇਸ ਵੇਲੇ ਦੁਨੀਆ ਦੀ ਵੱਡੀ ਜਿਹੜੀ ਹੈ ਅਰਥ ਵਿਵਸਥਾ ਪੱਖੋਂ ਵੱਡੀ ਤਾਕਤ ਬਣ ਰਿਹਾ। ਟੈਰਿਫ ਲਾਉਣ ਦੇ ਮਾਮਲੇ ਦੇ ਵਿੱਚ 50% ਟੈਰਿਫ ਜਿਹੜਾ ਹੈ ਉਹ ਅਮਰੀਕੀ ਸਦਰ ਵੱਲੋਂ, ਟਰੰਪ ਵੱਲੋਂ ਲਗਾ ਦਿੱਤਾ ਗਿਆ, ਜਿਹਦੇ ਵਿੱਚ ਹਿੰਦੁਸਤਾਨ ਦੇ ਵਿੱਚ ਵੱਡੇ ਪੱਧਰ ਉੱਤੇ ਚਰਚਾ ਹੈ ਕਿ ਹਿੰਦੁਸਤਾਨ ਦੇ ਨਿਰਮਾਣ ਕਾਰਜਾਂ ਦੇ ਵਿੱਚ ਉਪਜੇ ਉਤਪਾਦ ਉਹ ਵੱਧ ਤੋਂ ਵੱਧ ਵਰਤੋਂ ਦੇ ਵਿੱਚ ਲਿਆਂਦੇ ਜਾਣ। ਖੈਰ, ਵੇਖਣ ਵਾਲੀ ਗੱਲ ਹੈ ਕਿ ਇਹ ਮਾਹੌਲ ਜਿਹੜਾ ਹੈ ਟਰੰਪ ਤੇ ਪੁਤਿਨ ਦਰਮਿਆਨ ਜਿਹੜੀ ਬੈਠਕ ਹੈ ਉਹ ਕਿਸ ਪੱਧਰ ਉੱਤੇ ਉਹਦੇ ਕਿਹੜੇ ਨਤੀਜੇ ਸਾਹਮਣੇ ਆਉਣਗੇ। ਜਿਹੜੀ ਮੋਟੇ ਤੌਰ ਤੇ ਜਾਣਕਾਰੀ ਸਾਹਮਣੇ ਆ ਰਹੀ ਹੈ ਕਿ ਯੂਕਰੇਨ ਯੁੱਧ ਦੀ ਜਿਹੜੀ ਹੈ ਇਸ ਬੈਠਕ ਇੱਕ ਚਰਚਾ ਦਾ ਕੇਂਦਰ ਬਿੰਦੂ ਵਜੋਂ ਸਾਹਮਣੇ ਆਏਗੀ।
ਖੈਰ, ਦੱਸਿਆ ਜਾ ਰਿਹਾ ਹੈ ਕਿ ਜੂਨ 2021 ਤੋਂ ਬਾਅਦ 15 ਅਗਸਤ ਨੂੰ ਦੋਨਾਂ ਦੇਸ਼ਾਂ ਦੇ ਮੁਖੀਆਂ ਦੀ ਇਹ ਬੈਠਕ ਹੋਏਗੀ। ਕਹਿਣ ਦਾ ਭਾਵ ਕਿ ਬਹੁਤ ਲੰਮੇ ਵਕਫੇ ਬਾਅਦ, ਕਿਉਂਕਿ ਦੋਨਾਂ ਦੇਸ਼ਾਂ ਦੇ ਵਿੱਚ ਇੱਕ ਤਰ੍ਹਾਂ ਤਣਾਅ ਵਾਲਾ ਵੀ ਮਾਹੌਲ ਸੀ ਪਿਛਲੇ ਸਮੇਂ, ਖਾਸ ਕਰਕੇ ਜਦੋਂ ਡੋਨਾਲਡ ਟਰੰਪ ਅਮਰੀਕੀ ਸਦਰ ਬਣਦੇ ਹੈ ਤਾਂ ਦੁਨੀਆ ਦੇ ਵਿੱਚ ਵੱਡੇ ਪੱਧਰ ਉੱਤੇ, ਜਿਵੇਂ ਆਪਾਂ ਪਹਿਲਾਂ ਜ਼ਿਕਰ ਕੀਤਾ ਕਿ ਦੇਸ਼ਾਂ ਪੱਖੋਂ, ਮੁਲਕਾਂ ਪੱਖੋਂ ਧਰੁਵੀਕਰਨ ਦੀ ਸਥਿਤੀ ਬਣ ਕੇ ਸਾਹਮਣੇ ਆ ਰਹੀ ਹੈ। ਅਜਿਹੇ ਉਪਜ ਰਹੇ ਮਾਹੌਲ ਦੌਰਾਨ ਕੌਮਾਂਤਰੀ ਪੱਧਰ ਦੀ ਜਿਹੜੀ ਇਹ ਬੈਠਕ ਵਾਕਈ ਆਪਣੇ ਆਪ ਦੇ ਵਿੱਚ ਅਹਿਮ ਹੈ ਤੇ ਦੁਨੀਆ ਦੀਆਂ ਨਜ਼ਰਾਂ ਟਿਕਣੀਆਂ ਇਸ ਬੈਠਕ ਉੱਤੇ ਸੁਭਾਵਿਕ ਹੀ ਨੇ। ਖੈਰ, ਜਿਹੜਾ ਆਪਾਂ ਸ਼ੁਰੂਆਤ ਦੇ ਵਿੱਚ ਜ਼ਿਕਰ ਕੀਤਾ ਸੀ ਕਿ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀਆਂ ਚੋਣਾਂ, ਜਿਨ੍ਹਾਂ ਬਾਰੇ ਪਿਛਲੇ ਸਮੇਂ ਕਾਫੀ ਚਰਚਾ ਸੀ ਕਿ ਨੇੜੇ ਭਵਿੱਖ ਦੇ ਵਿੱਚ ਹੋ ਸਕਦੀਆਂ ਨੇ, ਪਰੰਤੂ ਪ੍ਰਸ਼ਾਸਕੀ ਪੱਧਰ ਦੇ ਜਿਹੜੇ ਲਿਹਾਜ਼ ਉਪਜ ਕੇ ਸਾਹਮਣੇ ਆਏ ਨੇ, ਅਜਿਹੇ ਤੋਂ ਨਹੀਂ ਲੱਗਦਾ ਕਿ ਚੋਣਾਂ ਹੁਣ ਨੇੜੇ ਭਵਿੱਖ ਦੇ ਵਿੱਚ ਹੋਣ। ਹਾਲਾਤ ਅਜਿਹੇ ਨੇ ਕਿ ਨਵੰਬਰ ਦੇ ਵਿੱਚ ਜਿਹੜੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀ ਸਾਲਾਨਾ ਚੋਣ ਜਾਂ ਜਨਰਲ ਇਜਲਾਸ ਹੈ ਉਹ ਤਾਂ ਹੋਏਗਾ, ਪਰੰਤੂ ਜਿਹੜੀਆਂ ਆਮ ਚੋਣਾਂ ਨੇ ਜਿਹੜੀਆਂ ਪਿਛਲੇ 14 ਸਾਲਾਂ ਤੋਂ ਨਹੀਂ ਹੋਈਆਂ, ਉਹ ਸ਼ਾਇਦ ਹੁਣ ਜਿਹੜੀ ਪੰਜਾਬ ਦੀ 2027 ਦੇ ਵਿੱਚ ਹੋਣ ਵਾਲੀ ਵਿਧਾਨ ਸਭਾ ਚੋਣ ਤੋਂ ਬਾਅਦ ਦੇ ਵਿੱਚ ਹੀ ਹੋਣ। ਖੈਰ, ਇਹ ਜਿਹੜੀਆਂ ਚੋਣਾਂ ਨੇ ਇਹਨੂੰ ਆਪਾਂ ਕਿਵੇਂ ਮੰਨ ਸਕਦੇ ਹਾਂ ਕਿ ਇਹ ਨੇੜੇ ਭਵਿੱਖ ਦੇ ਵਿੱਚ ਨਹੀਂ ਹੋਣ ਵਾਲੀਆਂ, ਅੱਗੇ ਪੈ ਗਈਆਂ ਨੇ। ਖੈਰ, ਇਸ ਸਾਰੀ ਸਥਿਤੀ ਲਈ ਸਾਡੇ ਨਾਲ ਖਾਸ ਤੌਰ ਤੇ ਜੁੜੇ ਨੇ ਵਧੇਰੇ ਕਰਕੇ ਜਾਣਕਾਰੀ ਦੇਣ ਲਈ ਕਿ ਸ਼੍ਰੋਮਣੀ ਕਮੇਟੀ ਦੀਆਂ ਜਿਹੜੀਆਂ ਆਮ ਚੋਣਾਂ ਦੀ ਜਿਹੜੀ ਸਥਿਤੀ ਉਹ ਕਿਵੇਂ ਉਪਜ ਕੇ ਸਾਹਮਣੇ ਆਈ ਹੈ ਕਿ ਚੋਣਾਂ ਨੇੜੇ ਭਵਿੱਖ ਦੇ ਵਿੱਚ ਨਹੀਂ ਹੋ ਰਹੀਆਂ, ਕਹਿਣ ਦਾ ਭਾਵ ਕਿ ਫਿਲਹਾਲ ਇਹ ਚੋਣਾਂ ਟਲ ਗਈਆਂ ਨੇ। ਇਸ ਸੰਬੰਧੀ ਸਾਡੇ ਨਾਲ ਖਾਸ ਤੌਰ ਤੇ ਜੁੜੇ ਹੈ ਅਦਾਰਾ ਜਾਗੋ ਇੰਟਰਨੈਸ਼ਨਲ ਮੈਗਜ਼ੀਨ ਦੇ ਮੁੱਖ ਸੰਪਾਦਕ, ਵੱਡੇ ਲੇਖਕ ਤੇ ਉੱਘੇ ਰਾਜਸੀ ਮਾਹਰ ਡਾਕਟਰ ਭਗਵੰਤ ਸਿੰਘ ਜੀ। ਸੋ ਡਾਕਟਰ ਸਾਹਿਬ, ਕਿਵੇਂ ਦੇਖਦੇ ਹੋ ਇਹ ਚੋਣਾਂ ਜਿਹੜੀਆਂ ਸ਼੍ਰੋਮਣੀ ਕਮੇਟੀ ਦੀਆਂ ਆਮ ਚੋਣਾਂ, ਜਿਨ੍ਹਾਂ ਬਾਰੇ ਪਿਛਲੇ ਕਾਫੀ ਸਮੇਂ ਤੋਂ ਚਰਚਾ ਸੀ ਕਿ ਸ਼ਾਇਦ ਇਹ ਨੇੜੇ ਭਵਿੱਖ ਦੇ ਵਿੱਚ ਹੋ ਜਾਣ, ਤੇ ਜਿਹੜੀ ਤੁਹਾਡੇ ਕੋਲ ਜਾਣਕਾਰੀ ਹੈ ਜ਼ਰਾ ਸਾਂਝੀ ਕਰਿਓ ਜੀ।
ਦੇਖੋ ਜੀ, ਜਿਹੜੇ ਪਿਛਲੇ ਸਮੇਂ ਦੇ ਦੌਰਾਨ ਜਸਟਿਸ ਐਸ ਸਾਰੋਂ ਗੁਰਦੁਆਰਾ ਚੋਣ ਕਮਿਸ਼ਨ ਦੇ ਮੁਖੀ ਲਾਏ ਹੋਏ ਸਨ ਤੇ ਉਹਨਾਂ ਦੀ ਉਮਰ ਹੋ ਗਈ 70 ਸਾਲ ਤੇ ਉਹ ਰਿਟਾਇਰ ਹੋ ਗਏ।
ਜੀ।
ਇਸ ਤੋਂ ਪਹਿਲਾਂ ਕਿਉਂਕਿ ਚੋਣਾਂ ਦੇ ਵਾਸਤੇ ਨਵੀਆਂ ਵੋਟਰ ਸੂਚੀਆਂ ਬਣਾਈਆਂ ਗਈਆਂ ਸਨ, ਵੋਟਾਂ ਦੀ ਸੋਧ ਸੁਧਾਈ ਹੋ ਰਹੀ ਸੀ ਤੇ ਇਸ ਸੰਬੰਧ ਦੇ ਵਿੱਚ 50 ਲੱਖ ਦੇ ਕਰੀਬ ਉਹਨਾਂ ਨੇ ਕਾਫੀ ਜ਼ੋਰ ਲਾ ਕੇ 50 ਲੱਖ ਦੇ ਕਰੀਬ ਪੰਜਾਬ, ਹਰਿਆਣਾ, ਹਿਮਾਚਲ ਤੇ ਇਹਦੇ ਵਿੱਚੋਂ ਇਸ ਤਰ੍ਹਾਂ ਦੇ ਜਿਹੜੇ ਹਲਕੇ ਨੇ ਉਹਦੇ ਮੁਤਾਬਕ ਵੋਟਾਂ ਬਣਾਈਆਂ ਸਨ ਤੇ ਵੋਟਾਂ ਦੇ ਹੁਣ ਉਹਨਾਂ ਦੇ ਸੋਧ ਸੁਧਾਈ ਦੇ ਸੰਬੰਧ ਦੇ ਵਿੱਚ ਉਹਨਾਂ ਦੀ ਜਿਹੜੀ ਇਤਰਾਜ਼ ਮੰਗੇ ਜਾ ਰਹੇ ਸਨ, ਜੇਕਰ ਕੋਈ ਉਹ ਸੀ ਉਹ ਚੱਲ ਰਿਹਾ ਸੀ ਪ੍ਰੋਸੈਸ, ਪਰੰਤੂ ਮਾਨਯੋਗ ਹਾਈ ਕੋਰਟ ਵੱਲੋਂ ਇੱਕ ਰੋਕ ਲਾਈ ਜਾਣ ਦੇ ਕਾਰਨ ਉਹ ਕੰਮ ਰੁਕਿਆ। ਤੇ ਨਾਲ ਦੀ ਨਾਲ ਹੀ ਹੁਣ ਕਿਉਂਕਿ ਜਸਟਿਸ ਐਸ ਐਸ ਸਾਰੋਂ ਰਿਟਾਇਰ ਹੋ ਚੁੱਕੇ ਨੇ ਤੇ ਹੁਣ ਨਵਾਂ ਜਿਹੜਾ ਕਿ ਇਲੈਕਸ਼ਨ ਕਮਿਸ਼ਨ ਲਾਇਆ ਜਾਣਾ ਕਮੇਟੀ ਦੇ ਲਈ, ਤੇ ਉਹਦੇ ਇੱਕ ਪ੍ਰਕਿਰਿਆ ਘੱਟੋ ਘੱਟ ਉਹਦੇ 2 ਤੋਂ 3 ਮਹੀਨੇ ਲੱਗ ਜਾਣਗੇ। ਜਸਟਿਸਾਂ ਦਾ, ਜੱਜਾਂ ਦਾ, ਸਾਬਕਾ ਜੱਜਾਂ ਦੇ ਅਰਜ਼ੀਆਂ ਮੰਗੀਆਂ ਜਾਣਗੀਆਂ ਨਿਯੁਕਤੀ ਦੇ ਲਈ ਤੇ ਫਿਰ ਉਸ ਤੋਂ ਬਾਅਦ ਉਹਨਾਂ ਦੀ ਚੋਣ ਹੋਏਗੀ। ਗੁਰਦੁਆਰਾ ਕਮਿਸ਼ਨ ਨੇ ਪੰਜਾਬ, ਹਰਿਆਣਾ, ਹਿਮਾਚਲ ਪ੍ਰਦੇਸ਼ ਵੋਟਾਂ ਬਣਾਉਣ ਦੀ ਪ੍ਰਕਿਰਿਆ ਬੇਸ਼ੱਕ ਪੂਰੀ ਕਰ ਲਈ ਤੇ ਇਸ ਦੇ ਵਿੱਚ ਹੁਣ ਜਿਉਂ ਜਿਉਂ ਸਮਾਂ ਲੱਗਣਾ ਹੈ ਤੇ ਇਹ ਅੱਗੇ ਜਾਏਗਾ। ਹੁਣ ਘੱਟੋ ਘੱਟ 3 ਮਹੀਨੇ ਜੇ ਹੋਰ ਅੱਗੇ ਤਾਂ ਦਸੰਬਰ ਜਨਵਰੀ ਤੱਕ ਪਹੁੰਚ ਜਾਂਦਾ ਕਿ ਨਵਾਂ ਇਲੈਕਸ਼ਨ ਕਮਿਸ਼ਨ ਲੱਗਦਾ, ਉਹ ਸਾਰੇ ਮਾਮਲੇ ਨੂੰ ਸਮਝੂਗਾ, ਫਿਰ ਉਸ ਤੋਂ ਬਾਅਦ ਅਗਲੀ ਪ੍ਰੋਸੈਸ ਹੋਵੇਗਾ ਤੇ ਉਧਰ ਹਾਈ ਕੋਰਟ ਦੇ ਵਿੱਚੋਂ ਕਿਸ ਤਰ੍ਹਾਂ ਦੀ ਡਾਇਰੈਕਸ਼ਨ ਆਉਂਦੀ ਹੈ ਇਹ ਵੀ ਦੇਖਣ ਵਾਲੀ ਗੱਲ ਹੈ। ਤੇ ਇਹਦੇ ਤੋਂ ਇਹ ਸੰਭਾਵਨਾਵਾਂ ਪ੍ਰਬਲ ਹੋ ਰਹੀਆਂ ਨੇ ਕਿਉਂਕਿ ਫਿਰ ਪੰਜਾਬ ਦੇ ਜਿਹੜੇ ਵਿਧਾਨ ਸਭਾਵਾਂ ਚੋਣਾਂ ਨੇ ਉਹ ਵੀ ਨੇੜੇ ਆ ਜਾਣੀਆਂ ਨੇ। ਇਸ ਲਈ ਸੰਭਾਵਨਾਵਾਂ ਇਹ ਹੈ ਵੀ ਵੋਟਰ ਸੂਚੀਆਂ ਸੁਲਝਣ ਤੋਂ ਬਾਅਦ ਫਿਰ ਚੋਣ ਦੇ ਪ੍ਰਕਿਰਿਆ ਦਾ ਘੱਟੋ ਘੱਟ 7-8 ਮਹੀਨੇ ਦਾ ਇੱਕ ਪ੍ਰੋਸੈਸ ਹੁੰਦਾ ਹੈਗਾ ਜਿਹੜਾ ਚੱਲੇਗਾ ਜੇ ਤੋਂ ਬਾਅਦ ਦੇ ਵਿੱਚ ਹੈ, ਪਰ ਉਹ ਲੱਗ ਨਹੀਂ ਰਿਹਾ ਵੀ ਇਸ ਤਰ੍ਹਾਂ ਦੀ ਤੇਜ਼ੀ ਦੇ ਨਾਲ ਹੋ ਸਕੇਗਾ ਕਿਉਂਕਿ ਹਾਲੇ ਤੱਕ ਤਾਂ ਦੇਖੋ ਇਹ ਨਵੇਂ ਚੋਣ ਕਮਿਸ਼ਨ ਦੀ ਚੋਣ ਕੀਤੀ ਜਾਣੀ ਹੈ, ਅਪੁਆਇੰਟ ਕੀਤਾ ਜਾਣਾ, ਉਹਦੀ ਨਿਯੁਕਤੀ ਹੋਊਗੀ, ਉਸ ਤੋਂ ਬਾਅਦ ਅਗਲਾ ਕਾਰਵਾਈ ਚੱਲੂਗੀ। ਇੰਨੇ ਨੂੰ ਚੋਣਾਂ ਜਿਹੜੀਆਂ ਪੰਜਾਬ ਵਿਧਾਨ ਸਭਾ ਦੇ ਨੇੜੇ ਆ ਜਾਣਗੀਆਂ। ਫਿਰ ਇਸ ਕਰਕੇ ਸਰਕਾਰਾਂ ਦਾ ਵੀ ਰੁਖ ਹੁੰਦਾ ਤੇ ਪੋਲੀਟੀਕਲ ਪਾਰਟੀਆਂ ਦਾ ਵੀ ਸਾਰਾ, ਕਿਸੇ ਨੇ ਪ੍ਰੈਸ਼ਰ ਵੀ ਨਹੀਂ ਬਣਾਉਣਾ ਤੇ ਜਿਵੇਂ ਸਰਕਾਰ ਦਾ ਹੈ ਉਹਨਾਂ ਦਾ ਧਿਆਨ ਸਾਰਾ ਉਹਦੇ ਉੱਪਰ ਕੇਂਦਰਿਤ ਹੋਊਗਾ। ਹੁਣ ਇਹਦੇ ਤੋਂ ਇੱਕ ਵੱਡੀ ਗੱਲ ਇਹ ਲੱਗ ਰਹੀ ਹੈ, ਜਿਹੜੀਆਂ ਧਿਰਾਂ ਸ਼੍ਰੋਮਣੀ ਅਕਾਲੀ ਦਲ ਦੇ ਨਾਲ ਸੰਬੰਧਿਤ ਜਾਂ ਵੱਖੋ ਵੱਖਰੀਆਂ ਅਕਾਲੀ ਧਿਰਾਂ ਸੀ, ਜਿਹੜਿਆਂ ਦੀ ਟੇਕ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਉੱਪਰ ਲੱਗੀ ਵੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀਆਂ ਚੋਣਾਂ ਹੋਣਗੀਆਂ ਤਾਂ ਉਹਦੇ ਵਿੱਚ ਆਪਾਂ ਆਪਣੀ ਸ਼ਕਤੀ ਪ੍ਰਦਰਸ਼ਨ ਕਰਾਂਗੇ ਤੇ ਉਸ ਤੋਂ ਬਾਅਦ ਅਗਲੀ ਅਸੈਂਬਲੀ ਦੀ ਚੋਣ ਦੇ ਮੈਦਾਨ ਦੇ ਵਿੱਚ ਆਵਾਂਗੇ, ਜਿਹੜੇ ਰਾਜਸੀ ਗਿਣਤੀਆਂ ਨੀਤੀਆਂ। ਪਰੰਤੂ ਉਹ ਸੰਭਾਵਨਾਵਾਂ ਉਲਟ ਪੁਲਟ ਹੋ ਰਹੀਆਂ ਨੇ, ਲੱਗ ਰਹੀਆਂ ਨੇ। ਤੇ ਪਹਿਲਾਂ ਵੀ ਜਿਸ ਤਰ੍ਹਾਂ ਕਿ ਕੇਂਦਰ ਸਰਕਾਰ ਦੇ ਵੱਲੋਂ ਵੀ ਜਿਸ ਤਰ੍ਹਾਂ ਲੱਗ ਰਿਹਾ ਸੀਗਾ ਕਿ ਉਹ ਵੀ ਥੋੜ੍ਹੀ ਦੁਵਿਧਾ ਦੇ ਵਿੱਚ ਸੀ ਵੀ ਕਿਤੇ ਗਰਮ ਦਲੀਏ ਇਹਦੇ ਪ੍ਰੈਸ ਜੀਪੀਸੀ ਦੇ ਹਿਸਾਬ ਦੇ ਨਾਲ ਹੋ ਜਾਣ, ਇਸ ਕਰਕੇ ਵੀ ਥੋੜ੍ਹੀਆਂ ਥੋੜ੍ਹੀਆਂ ਲਟਕਦੀਆਂ ਰਹੀਆਂ ਚੋਣਾਂ ਦਾ ਨਹੀਂ ਹੈਗਾ। ਕਿਉਂਕਿ ਜਦੋਂ ਦਾ ਗੁਰਦੁਆਰਾ ਐਕਟ ਬਣਿਆ ਅੰਗਰੇਜ਼ਾਂ ਦੇ 47 ਤੋਂ ਪਹਿਲਾਂ ਇਹ ਹਰ 5 ਸਾਲ ਦੇ ਬਾਅਦ ਚੋਣਾਂ ਹੁੰਦੀਆਂ ਸਨ।
ਪਰੰਤੂ ਜਿਉਂ-ਜਿਉਂ ਦੇਸ਼ ਆਜ਼ਾਦ ਹੋਇਆ, ਇਹਦੇ ਵਿੱਚ ਵਿਘਨ ਪੈਂਦਾ ਰਿਹਾ। ਲੰਬੇ ਸਮੇਂ ਤੋਂ ਚੋਣਾਂ ਨਹੀਂ ਹੋ ਰਹੀਆਂ ਲੰਬੀ। ਹੁਣ ਦੇਖੋ, ਹੁਣ ਵੀ 14 ਸਾਲ ਦੇ ਕਰੀਬ ਇਹ ਚੋਣਾਂ ਨੂੰ ਹੋ ਚੁੱਕਿਆ ਹੈ ਤੇ ਹੋਈਆਂ ਨੇ, ਉਸ ਤੋਂ ਬਾਅਦ ਹੋਈਆਂ ਨੇ। ਜਿਹੜੀਆਂ ਕਿ 5 ਸਾਲ ਦੇ ਲਈ ਮੈਂਬਰ ਚੁਣੇ ਜਾਂਦੇ ਨੇ, ਉਹ ਲਗਾਤਾਰ ਹੀ ਇਸ ਤਰ੍ਹਾਂ ਦੀ ਸੀਨ ਤਾਕਤ ਨੂੰ ਮਾਰ ਰਹੇ ਨੇ ਤੇ ਆਪਣਾ ਚਲਾ ਰਹੇ। ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਉੱਪਰ ਕਿਉਂਕਿ ਸ਼੍ਰੋਮਣੀ ਅਕਾਲੀ ਦਲ ਦਾ ਕਬਜ਼ਾ ਹੈ, ਉਹਨਾਂ ਦੀ ਕੋਈ ਬਹੁਤੀ ਇੰਟਰਸਟ ਵੀ ਨਹੀਂ ਸੀ ਚੋਣ ਹੋਵੇ, ਉਹਨਾਂ ਦਾ ਚੱਲ ਰਿਹਾ ਹੈਗਾ। ਇਸ ਕਰਕੇ ਇਹ ਸੰਭਾਵਨਾਵਾਂ ਲੱਗਦੀਆਂ ਨੇ ਅਸੈਂਬਲੀ ਤੋਂ ਬਾਅਦ, ਅਸੈਂਬਲੀ ਚੋਣਾਂ ਤੋਂ ਬਾਅਦ ਹੋਣਗੀਆਂ, ਉਦੋਂ ਦੇਖਿਆ ਜਾਵੇਗਾ ਵੀ ਕਿਸ ਤਰ੍ਹਾਂ ਦੀ ਕਿਹੜੀ ਸਰਕਾਰ ਬਣਦੀ ਹੈ ਤੇ ਕਿਵੇਂ ਹੈ, ਤੇ ਫਿਰ ਭਾਵੇਂ ਇਸ ਦੇ ਉੱਪਰ ਬਲ ਪਕੜਿਆ ਜਾਵੇ। ਹਾਲ ਦੀ ਘੜੀ ਤਾਂ ਇਹ ਮਾਮਲਾ ਖਟਾਈ ਦੇ ਵਿੱਚ ਪਿਆ ਲੱਗਦਾ ਹੈ। ਤੇ ਦੂਸਰਾ, ਜਿਸ ਤਰ੍ਹਾਂ ਕਿ ਬਹੁਤ ਸਾਰੇ ਵਿਅਕਤੀਆਂ ਦੇ ਵੱਲੋਂ ਇਹ ਵੀ ਮੰਗ ਕੀਤੀ ਜਾਂਦੀ ਹੈ ਕਿ ਇਹਦਾ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀਆਂ ਚੋਣਾਂ ਦੇ ਲਈ ਇੱਕ ਸਥਾਈ ਚੋਣ ਕਮਿਸ਼ਨ ਵੀ ਸਥਾਪਿਤ ਕੀਤਾ ਜਾਵੇ, ਜਿਹੜਾ ਕਿ ਪੱਕੇ ਤੌਰ ਦੇ ਉੱਪਰ ਵੋਟਾਂ ਦੀ ਸੋਧ ਸੁਧਾਈ ਵੀ ਕਰਦਾ ਰਹੇ ਤੇ ਵੋਟਾਂ ਦੇ ਅਮਲ ਨੂੰ ਵੀ ਨੇਪਰੇ ਚਾੜ੍ਹਦਾ ਰਹੇ। ਤਾਂ ਹੀ ਇਹ ਹੋ ਸਕਦਾ ਜੇਕਰ ਇੱਥੇ ਸਥਾਈ ਚੋਣ ਕਮਿਸ਼ਨ ਸਥਾਪਿਤ ਕੀਤਾ ਜਾਵੇ। ਇਹ ਮੰਗ ਵੀ ਉੱਠ ਰਹੀ ਹੈ, ਪਰ ਇਹ ਵੀ ਦੇਖਣ ਵਾਲੀ ਗੱਲ ਹੋਏਗੀ ਕਿ ਆਉਣ ਵਾਲੇ ਸਮੇਂ ਦੇ ਵਿੱਚ ਇਸ ਦੇ ਉੱਪਰ ਕੇਂਦਰ ਸਰਕਾਰ ਕਿਸ ਤਰ੍ਹਾਂ ਦਾ ਆਪਣਾ ਵਿਚਾਰ ਰੱਖਦੀ ਹੈ ਤੇ ਇਹਦੇ ਸੰਬੰਧ ਵਿੱਚ ਆਉਣ ਵਾਲੀ ਸਰਕਾਰ, ਜੇ ਆਪਾਂ ਕਹੀਏ 2027 ਦੇ ਵਿੱਚ ਜਿਹੜੀ ਚੋਣ ਹੋਣੀ ਹੈ ਅਸੈਂਬਲੀ ਦੀ, ਉਹ ਤੋਂ ਬਾਅਦ ਇਹ ਚੋਣਾਂ ਹੋ ਸਕਣਗੀਆਂ। ਹਾਲ ਦੀ ਘੜੀ ਨਹੀਂ ਲੱਗਦਾ ਕਿ ਇੰਨੀ ਛੇਤੀ ਇਸ ਤਰ੍ਹਾਂ ਇਹ ਪ੍ਰੋਸੈਸ ਨੂੰ ਉੱਪਰ ਚਾੜ੍ਹਿਆ ਜਾ ਸਕੇ, ਕਿਉਂਕਿ ਜਿਸ ਤਰ੍ਹਾਂ ਦਾ ਇਸ ਪ੍ਰੋਸੈਸ ਨੂੰ ਚਲਾਉਣ ਦੇ ਵਿੱਚ ਜਦੋਂ ਕਿ ਸਾਰੋਂ ਚੋਣ ਕਮਿਸ਼ਨਰ ਨਵੇਂ ਚੀਫ ਕਮਿਸ਼ਨਰ ਬਣੇ ਸਨ, ਤਾਂ ਉਹਨਾਂ ਨੇ ਬੜੀ ਸਿਦਕ ਦਿਲੀ ਦੇ ਨਾਲ, ਬੜੀ ਆਪਣੀ ਤਹੱਮਲ ਦੇ ਨਾਲ ਇਸ ਪ੍ਰੋਸੈਸ ਨੂੰ ਅਸੀਂ ਫਿਰ ਵੀ ਬਹੁਤ ਸਾਰੀਆਂ ਰੁਕਾਵਟਾਂ ਆਉਂਦੀਆਂ ਸੀ, ਪਰੰਤੂ ਉਹਨਾਂ ਨੇ ਜਿਹੜੀ ਵੋਟਰ ਸੂਚੀਆਂ ਤਿਆਰ ਕਰਨ ਦੇ ਵਿੱਚ, ਨਵੀਆਂ ਵੋਟਾਂ ਬਣਾਉਣ ਦੇ ਸੰਬੰਧ ਦੇ ਵਿੱਚ ਉਹਨਾਂ ਨੇ ਆਪਣਾ ਪੂਰਾ ਦਮਖਮ ਦੇ ਨਾਲ, ਪੂਰੇ ਜ਼ੋਰ ਸ਼ੋਰ ਦੇ ਨਾਲ ਇਸ ਨੂੰ ਕਾਰਜ ਕੀਤਾ ਸੀ। ਕਿਉਂਕਿ ਇਸ ਵਾਰ ਜਿਹੜੀਆਂ ਸਹਿਜਧਾਰੀ ਸਿੱਖਾਂ ਦੀਆਂ ਵੋਟਾਂ ਜਿਹੜੀਆਂ ਕਿ ਪਹਿਲਾਂ ਬਣਾ ਦਿੰਦੇ ਸਨ, ਉਹਨਾਂ ਨੂੰ ਨਹੀਂ ਸ਼ਾਮਲ ਕੀਤਾ ਗਿਆ ਅਤੇ ਵੋਟਰ ਸੂਚੀਆਂ ਦੇ ਵਿੱਚ ਐਤਕੀ ਜਿਹੜੇ ਨਵੇਂ ਵੋਟਰ ਸ਼ਾਮਲ ਕੀਤੇ ਗਏ ਨੇ, ਉਹਨਾਂ ਦੇ ਆਧਾਰ ਕਾਰਡ ਪਲੱਸ ਉਹਨਾਂ ਦੀ ਫੋਟੋ ਨਾਲ ਲਈ ਗਈ ਹੈ, ਤਾਂ ਇਹ ਵੋਟਾਂ ਬਣੀਆਂ ਨੇ। ਤੇ ਇਹਦੇ ਸੰਬੰਧ ਵਿੱਚ ਵੀ ਕਈ ਵਾਰ ਕਈ ਧਿਰਾਂ ਦੇ ਵੱਲੋਂ ਇਹਦੇ ਉੱਪਰ ਵੀ ਇਤਰਾਜ਼ ਉਠਾਇਆ ਗਿਆ ਸੀ। ਇਹਨਾਂ ਇਤਰਾਜ਼ਾਂ ਦੇ ਸੰਬੰਧ ਦੇ ਵਿੱਚ ਹੀ ਮਾਮਲਾ ਹਾਈ ਕੋਰਟ ਦੇ ਵਿੱਚ ਗਿਆ। ਹੁਣ ਹਾਈ ਕੋਰਟ ਉਹਦੇ ਬਾਰੇ ਕਿਸ ਤਰ੍ਹਾਂ ਦਾ ਫੈਸਲਾ ਲੈਂਦੀ ਹੈ, ਇਹ ਵੀ ਦੇਖਣ ਵਾਲੀ ਗੱਲ ਹੈ। ਪਰੰਤੂ ਇੱਕ ਗੱਲ ਸਪਸ਼ਟ ਹੈ ਵੀ ਹਾਲ ਦੀ ਜਿਹੜਾ ਹੈਗਾ ਸ਼੍ਰੋਮਣੀ ਕਮੇਟੀ ਦੀ ਚੋਣ ਪ੍ਰਕਿਰਿਆ ਇੱਕ ਵਾਰ ਫੇਰ ਠੱਪ ਹੋ ਕੇ ਰਹਿ ਗਈ ਹੈ ਜੀ।
E mission Punjabi.